ਮਾਰਨਿੰਗ ਗਾਇਸ, ਕਿਵੇਂ ਹੋ ਤੁਸੀਂ ਸਾਰੇ? Welcome to our channel Barn family vlogs. Please subscribe ਕਰ ਦਿਓ ਵਲੌਗ ਦੇਖਣ ਤੋਂ ਪਹਿਲਾਂ। ਅੱਜ ਹੈ ਮਾਰਨਿੰਗ ਮਾਰਨਿੰਗ ਆਪਾਂ ਚੱਲੇ ਨਾਨਕਿਆਂ ਦੀ ਮਾਰਨਿੰਗ, ਆਪਾਂ ਚੱਲੇ ਫਤਿਹਗੜ੍ਹ ਸਾਹਿਬ।
ਨਾਨਕਿਆਂ ਦੀ ਮਾਰਨਿੰਗ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਹੈਗੀ ਆ ਤੇਰਾਂ ਪੋਹ ਹਨਾ। ਅੱਜ ਆਪਣੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਚੱਲ ਰਹੇ ਨੇ, ਤੁਹਾਨੂੰ ਪਤਾ ਹੀ ਆ ਹਨਾ। ਤੇ ਅੱਜ ਅਸੀਂ ਚੱਲੇ ਆ ਮਾਸੀ ਉਹਨਾਂ ਨਾਲ ਫਤਿਹਗੜ੍ਹ ਸਾਹਿਬ ਨੂੰ ਮੱਥਾ ਟੇਕਣ। ਅੱਜ ਹੈਗੀ ਆ ਤੇਰਾਂ ਪੋਹ ਤੇ ਅਸੀਂ ਰਾਤ ਆ ਗਏ ਸੀਗੇ ਬਾਠਾਂ ਤੇ ਸਲਾਹ ਬਣਾਈ ਮਾਸੀ ਉਹਨਾਂ ਨਾਲ। ਮੈਂ ਉਰੇ ਆ ਕੇ ਮਾਸੀ ਉਹਨਾਂ ਨਾਲ ਜਾਂਦੀ ਹੁੰਦੀ ਆ ਤੇ ਮਾਸੀ ਉਹਨਾਂ ਦਾ ਫੋਨ ਆ ਗਿਆ ਤੇ ਫਿਰ ਸਵੇਰੇ ਕਹਿੰਦੇ ਵੀ ਚੱਲਦੇ ਆ, ਫਿਰ ਆਪਾਂ ਅਹ, ਜਾਵਾਂਗੇ। ਤੇ ਸਾਰਿਆਂ ਨੂੰ ਬੇਨਤੀ ਆ, ਜੋ ਵੀ ਹਨਾ ਅਹ, ਦਰਸ਼ਨ ਕਰਨ ਜਾਂਦਾ, ਸਿਰਫ ਦਰਸ਼ਨ ਕਰਨ ਜਾਇਆ ਕਰੋ, ਐਵੇਂ ਹਨਾ ਸਮਾਨ ਵਗੈਰਾ ਨਾ ਖਰੀਦਿਆ ਕਰੋ। ਮੈਂ ਹਰੇਕ ਵਾਰ ਕਹਿੰਦੀ ਹੁੰਦੀ ਆ, ਆਪਣੇ ਬੱਚਿਆਂ ਨੂੰ ਸਿਰਫ ਦਰਸ਼ਨ ਕਰਵਾਉਣ ਲੈ ਕੇ ਜਾਇਆ ਕਰੋ, ਕਿਉਂਕਿ ਸਮਾਨ ਵਗੈਰਾ ਤਾਂ ਆਪਾਂ ਖਰੀਦਦੇ ਹੀ ਰਹਿੰਦੇ ਹਾਂ, ਮੇਲਾ ਨਾ ਸਮਝ ਕੇ ਜਾਇਆ ਕਰੋ। ਸੋ ਆਪਾਂ ਦਰਸ਼ਨ ਕਰਕੇ ਆਉਣੇ ਆ ਤੇ ਤੁਹਾਨੂੰ ਵੀ ਕਰਵਾਵਾਂਗੇ ਜਿੰਨੇ ਕੁ ਹੋ ਸਕੇ, ਕਿਉਂਕਿ ਤੁਹਾਨੂੰ ਪਤਾ ਸੰਗਤ ਦਾ ਬਹੁਤ ਭਾਰੀ ਇਕੱਠ ਆ। ਤੇ ਜੇ ਤੁਸੀਂ ਅਮ, ਹੋ ਸਕਿਆ ਤਾਂ ਸਾਡੇ ਤੋਂ ਵਲੌਗ ਆ ਜਿਹੜੇ ਜ਼ਰੂਰ ਬਣਾਵਾਂਗੇ। ਆਓ ਤੁਹਾਨੂੰ ਇੱਕ ਚੀਜ਼ ਦਿਖਾਵਾਂ, ਬੈਕ ਕੈਮਰਾ ਕਰ ਲਾ। ਆਹ ਦੇਖੋ, ਆਹ ਜਿਹੜੀ ਵਿਆਹ ਤੋਂ ਪਹਿਲਾਂ ਨਾ ਮੈਂ ਚਾਦਰ ਕੱਢੀ ਸੀਗੀ ਤੇ ਮੰਮੀ ਵਿਛਾਉਂਦੀ ਹੁੰਦੀ ਆ, ਪਰ ਚਾਦਰ ਦਾ ਜਦੋਂ ਤੁਹਾਨੂੰ ਇੱਕ ਸਾਈਡ ਦਿਖਾਉਂਦੀ ਆ।
ਆ ਤੁਸੀਂ ਕਰੀ ਸੀ?
ਮੈਂ ਕੱਢੀ ਸੀਗੀ, ਇੱਕ ਸਾਈਡ ਉੱਕੜੇ ਪਈ, ਅੱਧੀ ਚਾਦਰ ਕੱਢ ਕੇ ਮੈਂ ਅੱਧੀ ਅੱਧੀ ਕੱਢਤੀ ਸੀਗੀ, ਅੱਧੀ ਉੱਕੜੇ ਪਈ ਆ। ਉਹ ਦੇਖੋ, ਤਿੰਨ ਤਿੰਨ ਲਾਈਨਾਂ ਪਾਈਆਂ ਹੋਈਆਂ, ਅੱਧੀ ਸਾਫ਼ ਪਈ ਆ। ਇਹ ਮੈਂ ਸਿੱਖਦੀ ਸਿੱਖਣ ਵਾਸਤੇ ਲਿਆਂਦੀ ਸੀਗੀ। ਤੇ
ਆ ਦੇਖੋ ਗਾਇਸ, ਮਨੀ ਪਲਾਂਟ।
ਦਿਖਾਈ ਸਾਈਡ।
ਵੈਦਰ ਚੈੱਕ ਕਰੋ ਅੱਜ।
ਇੱਧਰ ਨਾਲੇ ਉਹ ਲੈ ਲਾ ਸਕਰੀਨਸ਼ਾਟ ਲੈ, ਆਹ ਮਤਲਬ ਪਿਕ ਲੈ ਲਈ। ਆਹ ਦੇਖੋ ਹੈਗੀ। ਤੇ ਇੱਧਰ ਮਿਲੋ ਜੋਤ ਸਿੰਘ ਨੂੰ। ਤੇ ਭਾਈ ਮੇਰਾ ਕੰਮ ਤੇ ਚਲੇ ਗਿਆ, ਡੈਡੀ ਛੁੱਟੀਆਂ ਲਈਆਂ ਹੋਈਆਂ ਨੇ। ਭਾਈ ਮੇਰਾ ਅੱਜ ਵਿਚਾਰਾ ਉਹਨੂੰ ਹੋਈਆਂ ਨਹੀਂ, ਉਹਨੂੰ ਕੱਲ੍ਹ ਦੀ ਸੰਡੇ ਦੀ ਹੋਊਗੀ, ਕੱਲ੍ਹ ਨੂੰ ਘਰ ਰਹੂਗਾ। ਤੇ ਉਹ ਅਭਿਜੋਤ ਸਿੰਘ ਖੜਾ ਚੱਲਿਆ, ਮਿਲਾਉਂਦੇ ਆ।
ਬਾਕੀ ਜਾਣਿਆਂ ਨੂੰ ਆਪਾਂ ਮਿਲਾਉਂਦੇ ਆ। ਉਰੇ ਮੇਰੀ ਨਾਨੀ ਨੇ ਬਹੁਤ ਸਾਰੇ, ਇਹ ਨਾ ਸਾਡੇ ਪੁਰਾਣੇ ਘਰ ਤੇ ਫਲਾਵਰਸ ਲੱਗੇ ਹੋਏ ਨੇ।
ਨਾਨੇ ਨਾਲ ਆ ਜਾ, ਤੁਹਾਨੂੰ ਹੋਰ ਵੀ ਦਿਖਾਵਾਂ।
ਇਹ ਪਲਾਂਟਿੰਗ ਕੀਤੀ ਹੋਈ ਹੈ ਨਾਨੂ ਨੇ ਮੇਰੀ।
ਆਹ ਦੇਖੋ, ਧਨੀਆ ਨਹੀਂ ਇੰਨਾ ਹੋਇਆ ਇਸ ਵਾਰ, ਮੇਥੇ ਮੇਥੀ ਧਨੀਆ ਨਹੀਂ ਹੋਇਆ। ਨਾਨੇ ਨੂੰ ਮਿਲਾ ਦੇ।
ਉਹ ਦੇਖੋ। ਸਤਿ ਸ਼੍ਰੀ ਅਕਾਲ ਜੀ।
ਫਤਿਹਗੜ੍ਹ ਸਾਹਿਬ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਫਤਿਹਗੜ੍ਹ ਸਾਹਿਬ ਜੋੜ ਮੇਲੇ ਦੇ ਸ਼ਹੀਦਾਂ ਦੀ ਧਰਤੀ ਨੂੰ ਜਾ ਰਹੇ ਹੋ, ਮੱਥਾ ਟੇਕ ਕੇ ਆਓ।
ਹਾਂਜੀ, ਸਾਰੇ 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 ਤੰਦਰੁਸਤ ਰਹੋ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਰੇ ਤੰਦਰੁਸਤੀ ਰਹੋ, ਵਧੋ ਫੁੱਲੋ, ਪਰਮਾਤਮਾ ਦਾ ਨਾਮ ਲਓ।
ਹਾਂਜੀ। ਮੇਰੇ ਨਾਨੂ ਥੋੜੇ ਜਿਹੇ ਕੈਮਰਾ ਸ਼ਾਈ ਨੇ, ਘੱਟ ਤਾਂ ਕੈਮਰੇ ਅੱਗੇ ਬੋਲਦੇ ਨੇ। ਅੱ- ਅੰਦਰ ਮਿਲਦੇ ਆ। ਮੈਂ ਨਾ ਰਾਤ ਕੋ ਰੋਟੀ ਨਹੀਂ ਸੀ ਖਾਧੀ, ਮੈਨੂੰ ਭੁੱਖ ਨਹੀਂ ਸੀ। ਇਹ ਆ ਦੇਖੋ,
ਮੈਂ ਦਵਾਈ ਲੈਣੀ ਆ, ਤਾਂ ਕਰਕੇ ਮੈਂ ਇੱਕ ਪ੍ਰਸ਼ਾਦਾ ਜਿਹੜਾ ਆਪਣਾ ਛਕ ਕੇ ਚੱਲੀ ਆ।
ਉਹ ਰਹੇ ਨਾਨੀ।
ਖਾਵਾਂ ਤੇ ਨਾ ਖਾਵਾਂ, ਮੈਨੂੰ ਭੁੱਖ ਲੱਗਿਆ।
ਨਾਨੀ ਹਲੇ ਆਂਦੇ ਨਹੀਂ ਵਿੱਚ। ਨਾਨੀ ਕਹਿੰਦੇ ਮੈਂ ਤਿਆਰ ਨਹੀਂ ਹੋਈ ਹੋਈ।
ਤਿਆਰ ਨਹੀਂ ਨਾਨੀ, ਹੁਣ ਆਊਗੀ ਨਾਨੀ।
ਬਾਹਰ ਫੋਗ। ਹਨੇਰਾ ਹੀ ਹਨੇਰਾ ਹੋਇਆ ਪਿਆ। ਟਾਈਮ ਹੋ ਗਿਆ। ਗਾਇਜ਼, ਮੈਂ ਦੋ ਵਾਰ ਕੱਪੜੇ ਬਦਲ ਲਏ। ਕਦੇ ਮੈਂ ਕੋਈ ਪਾ ਲੈਂਦੀ ਹਾਂ, ਕਦੇ ਮੈਂ ਕੋਈ ਪਾ ਲੈਂਦੀ ਹਾਂ। ਮੇਰਾ ਕੋਈ ਇੱਕ ਟਿਕਾਣਾ ਹੀ ਨਹੀਂ ਹੈਗਾ ਵੀ ਮੈਂ ਕਿਹੜੇ ਕੱਪੜੇ ਪਾਵਾਂ। ਹੁਣ ਮੈਂ ਫੇਰ ਆਹ ਪਾ ਲਏ, ਕਦੇ ਮੈਂ ਕੋਈ ਪਾ ਲੈਂਦੀ ਹਾਂ। ਮੇਰੇ ਵਾਲ ਖਿੰਡੇ ਪਏ ਨੇ। ਠੰਡ ਠੰਡ ਹੋਈ ਪਈ ਹੈ ਕਹਿੰਦੇ। ਸਾਡੇ ਮਤਲਬ ਜਿੱਥੇ ਜਿੱਥੇ ਅਸੀਂ ਰਹਿੰਦੇ ਹਾਂ, ਸਾਡੇ ਉੱਥੇ ਇੰਨੀ ਠੰਡ ਨਹੀਂ ਹੈਗੀ, ਉਰੇ ਜ਼ਿਆਦਾ ਲੱਗਦੀ ਅੱਜ। ਉਰੇ ਵੱਧ ਠੰਡ ਹੈ ਮੈਂ ਕਿਹਾ। ਚਲੋ ਗਾਇਸ, ਮਿਲਦੇ ਹਾਂ ਆਪਾਂ ਤੁਹਾਨੂੰ ਬਾਅਦ ਚ। ਬਣੇ ਰਹੋ ਵਲੌਗ ਦੇ ਨਾਲ।
ਖਹਿੜਾ ਤੇਰਾ ਛੁੱਟਣਾ ਨੀ।
ਸਾਹਿਬ ਤੂੰ ਸਮਝੀ ਮੇਰੀ ਗੱਲ?
ਯਾ ਯਾ ਸਾਡੀ ਮਿਲੋ ਨਾਨੀ ਨੂੰ। ਆ ਦੇਖੋ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਯਾਰ ਮੂੰਹ ਆ ਦੇਖੋ, ਆ ਵੀ ਬੈਠਾ।
ਉਹ ਚੱਲੇ ਆ ਅਸੀਂ ਅਸੀਂ ਹੁਣ ਚੱਲੇ ਆ ਉਧਰ ਨੂੰ, ਦਿਖਾ ਸਾਹਮਣੇ ਨੂੰ।
ਅਸੀਂ ਚੱਲੇ। ਖੜ ਜਾਓ।
ਅਸੀਂ ਚੱਲੇ ਆ ਫਤਿਹਗੜ੍ਹ ਸਾਹਿਬ ਨੂੰ।
ਆਇਆ ਤਾਂ ਨਹੀਂ ਮੇਰਾ?
ਧੁੰਦ ਬਹੁਤ ਪਈ ਹੋਈ ਆ,
ਵੈਰੀ ਗੁੱਡ।
ਆਓ ਦੇਖੋ।
ਧੁੰਦ ਬਹੁਤ ਜ਼ਿਆਦਾ ਪਈ ਹੋਈ ਆ। ਅਸੀਂ ਚੱਲੇ ਆ ਹੁਣ ਫਤਿਹਗੜ੍ਹ ਸਾਹਿਬ ਨੂੰ, ਬਸ ਪਹੁੰਚਣ ਵਾਲੇ ਆ ਥੋੜੇ ਟਾਈਮ ਤੱਕ। ਫਿਰ ਤੁਹਾਨੂੰ ਉੱਥੇ ਜਾ ਕੇ ਆਹ ਦਿਖਾਵਾਂਗੇ ਆਪਣਾ, ਕੀ ਕਹਿੰਦੇ ਹੁੰਦੇ ਨੇ, ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ।
ਦਰਸ਼ਨ ਕਰਾਵਾਂਗੇ
ਚਲੋ ਜੀ, ਤੁਹਾਨੂੰ ਜਾ ਕੇ ਮਿਲਦੇ ਆ। ਫਤਿਹਗੜ੍ਹ ਸਾਹਿਬ ਜੋਤੀ ਸਰੂਪ ਗੁਰਦੁਆਰਾ ਸਾਹਿਬ ਵਿੱਚ ਪਹੁੰਚ ਚੁੱਕੇ ਆ। ਇੱਥੇ ਹੁਣ ਆਪਣੇ ਨਗਰ ਕੀਰਤਨ ਪਹੁੰਚ ਚੁੱਕਿਆ। ਤੁਸੀਂ ਵੀ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ। ਹਾਂਜੀ ਸੰਗਤ ਜੀ ਆਪਾਂ ਫਤਿਹਗੜ੍ਹ ਸਾਹਿਬ ਪਹੁੰਚ ਚੁੱਕੇ ਹਾਂ। ਅਸੀਂ ਠੰਡਾ ਬੁਰਜ ਗੁਰਦੁਆਰਾ ਸਾਹਿਬ ਤੇ ਇੱਧਰ ਆਪਾਂ ਦੂਜੇ, ਪਰ ਇੰਨੀ ਕੁ ਸੰਗਤ ਆ ਕਿ ਮੱਥਾ ਟੇਕਣ ਦੇ ਚਾਂਸਸ ਲੱਗ ਨਹੀਂ ਰਹੇ।
ਉਹ ਜਮਾ ਨਹੀਂ ਕਰਾਉਣੇ।
ਬਹੁਤ ਜ਼ਿਆਦਾ ਸੰਗਤ ਆ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਸਾਨੂੰ ਤਿੰਨ ਘੰਟੇ ਚਾਰ ਘੰਟੇ ਲਾਈਨ 'ਚ ਲੱਗ ਗਿਆ ਉੱਧਰਲੇ ਗੁਰਦੁਆਰਾ ਜੋਤੀ ਸਰੂਪ ਗੁਰਦੁਆਰਾ ਸਾਹਿਬ 'ਚ ਆਉਣ। ਤੁਸੀਂ ਬਾਹਰੋਂ ਹੀ ਦਰਸ਼ਨ ਕਰ ਸਕਦੇ ਹੋ ਤੇ ਉੱਧਰ ਆਪਣੇ ਠੰਡਾ ਬੁਰਜ।
But why not?
ਇੱਧਰ ਵੀ ਤੁਸੀਂ ਦਰਸ਼ਨ ਕਰ ਲਓ। ਸੰਗਤ ਜੀ, ਸਾਡੇ ਨਾਲ ਹੋਈ ਆ ਬਹੁਤ ਮਾੜੀ। ਦੇਖੋ, ਸਭ ਨੂੰ ਪਤਾ ਸੀਗਾ ਵੀ ਸਹਿਜ ਦੇ ਵਾਲ ਕਿੱਡੇ ਕਿੱਡੇ ਸੀਗੇ, ਸਹਿਜ ਦੇ ਵਾਲ ਹਰ ਕੋਈ ਦੇਖਦਾ ਸੀਗਾ। ਤੇ ਅਸੀਂ ਜੋਤੀ ਸਰੂਪ ਗੁਰਦੁਆਰਾ ਸਾਹਿਬ ਤੋਂ ਆ ਰਹੇ ਸੀਗੇ, ਪਤਾ ਨਹੀਂ ਕਿਹੜੇ ਗੰਦੇ ਘਟੀਆ ਇਨਸਾਨ ਜਾਂ ਕੋਈ ਵੀ ਆ ਲਾ ਲਓ ਤੁਸੀਂ, ਮੇਰੀ ਬੇਟੀ ਦੇ ਸਾਰੇ ਵਾਲ ਕੱਟ ਤੇ ਕਿਸੇ ਨੇ। ਦੇਖ ਲਓ, ਇੰਨੇ ਲੋਕ ਗੰਦੇ ਨੇ ਵੀ।
ਔਰ ਮੈਨੂੰ ਗਾਇਸ ਹੁਣ ਪਤਾ ਲੱਗਿਆ, ਮੈਂ ਹੱਥ ਏਦਾਂ ਵਾਲਾਂ ਨੂੰ ਕਰਕੇ ਦੇਖਿਆ ਕਿ ਆਹ ਦੇਖ ਕੀ ਹੋ ਗਿਆ।
ਇਹ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਸਹਿਜ ਦੀ ਗੁੱਤ ਆ ਜਿਹੜੀ ਕਿੱਡੀ ਬੜੀ ਸੀਗੀ। ਤੇ ਹੁਣ ਜਦੋਂ ਸਹਿਜ ਗੁੱਤ ਮੂਹਰੇ ਨੂੰ ਕਰਨ ਲੱਗੀ ਤਾਂ ਦੇਖਿਆ, ਕਹਿੰਦੀ ਮੰਮਾ ਮੇਰੇ ਕਿਸੇ ਨੇ ਵਾਲ ਕੱਟ ਤੇ। ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਵੀ ਲੋਕ ਆਹ ਕੁਛ ਕਰਦੇ ਨੇ। ਸ਼ਰਮ ਦਾ ਘਾਟਾ ਇਹ ਵੀ ਵਾਲਾਂ ਤੱਕ ਨਹੀਂ ਬਖਸ਼ਿਆ ਹੈਗਾ ਕਿਸੇ ਨੇ, ਬੱਚੀ ਦੇ ਵਾਲ ਤੱਕ ਕੱਟ ਤੇ। ਇੰਨੇ ਬੇਸ਼ਰਮ ਲੋਕ ਨੇ, ਸ਼ਰਮ ਦਾ ਇੰਨਾ ਘਾਟਾ ਇਹ ਵੀ ਤੁਸੀਂ ਇਹਨਾਂ ਦਾ ਦੇਖ ਲਓ ਵੀ ਸੰਗਤ ਦੇ ਵਿੱਚ ਆਏ ਹੋ ਤੁਸੀਂ, ਆਹ ਕੁਛ ਕਰਨ ਆਏ ਹੋ, ਤੁਸੀਂ ਪਾਪੀ ਹੋ, ਤੁਸੀਂ ਲੇਖੇ ਕਿੱਥੇ ਦਵੋਗੇ? ਮੇਰੀ ਬੇਟੀ ਦੇ ਇੰਨੇ ਇੰਨੇ ਲੰਬੇ ਵਾਲ ਸੀਗੇ ਤੇ ਮੇਰੀ ਬੇਟੀ ਦੇ ਜਿਹੜੇ ਵਾਲ ਆ ਉਹ ਪਤਾ ਨਹੀਂ ਕਿਹੜੇ ਟਾਈਮ ਕੱਟੇ ਨੇ, ਕਿਹਨੇ ਕੱਟੇ ਨੇ, ਇੰਨੀ ਘਟੀਆ ਹਰਕਤ ਕਿਹਨੇ ਕੀਤੀ।
ਉੱਪਰੋਂ ਚੱਲਦੇ ਵੀ ਸ਼ਹੀਦੀ ਦਿਨ ਨੇ।
ਜੇ ਮੈਨੂੰ ਪਤਾ ਹੁੰਦਾ ਨਾ, ਮੈਂ ਉਸੇ ਟਾਈਮ ਦੱਸਦੀ ਵੀ ਕਿਵੇਂ ਘਟੀਆ ਹਰਕਤ ਕਰੀਦੀ ਆ। ਇੰਨੇ ਬੇਸ਼ਰਮ ਲੋਕ ਨੇ ਵੀ ਤੁਸੀਂ ਗੁਰਦੁਆਰਾ ਸਾਹਿਬ 'ਚ ਆਏ ਹੋ, ਤੁਸੀਂ ਬੱਚਿਆਂ ਦੇ ਵਾਲ ਕੱਟਣ ਵਾਸਤੇ ਆਏ ਹੋ। ਇੰਨੇ ਗੰਦੇ ਲੋਕ ਨੇ। ਹੈਰਾਨੀ ਦੀ ਗੱਲ ਆ ਵੀ ਵਾਲ ਤੱਕ ਵੀ ਨਹੀਂ ਛੱਡੇ ਹੈਗੇ ਲੋਕਾਂ ਨੇ, ਬੱਚੀ ਦੇ ਵਾਲ ਤੱਕ ਕੱਟ ਦਿੱਤੇ ਨੇ। ਐਡੇ ਬੇਸ਼ਰਮ ਲੋਕ ਨੇ। ਇੰਨਾ ਮਨ ਦੁਖੀ ਹੋਇਆ ਨਾ ਵੀ ਇਸ ਜਗ੍ਹਾ ਤੇ ਆ ਕੇ ਵੀ ਆਹ ਕੁਛ ਕਰਦੇ ਨੇ ਲੋਕ। ਵੀ ਤੁਹਾਨੂੰ ਵਾਲ ਕੱਟਣ ਦੇ ਵਿੱਚ ਦੱਸੋ ਕੀ ਮਿਲਣਾ ਸੀਗਾ? ਇੰਨੇ ਲੋਕ ਗੰਦੇ ਹੋ ਚੁੱਕੇ ਨੇ ਵੀ ਸ਼ਹੀਦੀ ਦਿਨਾਂ ਦੇ ਵਿੱਚ ਵੀ ਲੋਕਾਂ ਨੇ ਇਹ ਨਹੀਂ ਦੇਖਿਆ ਹੈਗਾ ਵੀ ਕਿਹੜੀ ਜਗ੍ਹਾ ਤੇ ਆਏ ਹੋਏ ਆ, ਕਿਹੜੀ ਤੇ ਨਹੀਂ। ਨਾਲ ਕੈਂਚੀਆਂ ਲਈ ਫਿਰਦੇ ਨੇ, ਵਾਲ ਕੱਟਦੇ ਫਿਰਦੇ ਨੇ। ਹੁੱਲੜਬਾਜ਼ੀਆਂ ਕਰਕੇ ਬੱਚੀ ਦੇ ਹੀ ਵਾਲ ਕੱਟ ਦਿੱਤੇ ਮੇਰੀ ਦੇ ਬੇਸ਼ਰਮ ਲੋਕਾਂ ਨੇ। ਲੋਕਾਂ ਨੂੰ ਸ਼ਰਮ ਨਹੀਂ ਹੈਗੀ ਜਮਾਂ ਵੀ।
ਕੀ ਮਿਲਿਆ ਕਿਸੇ ਨੇ ਮੇਰੇ ਵਾਲ ਕੱਟ ਲਏ?
ਤੇ ਬਾ ਇੰਨੇ ਲੋਕ ਬੇਸ਼ਰਮ ਨੇ। ਹੈਰਾਨੀ ਦੀ ਗੱਲ ਹੁੰਦੀ ਆ ਵੀ ਇਸ ਜਗ੍ਹਾ ਤੇ ਕਿ ਆ ਕੇ ਇਹੋ ਜਿਹੀਆਂ ਹਰਕਤਾਂ ਕਰਦੇ ਨੇ ਕਿ ਕਿਸੇ ਦੇ ਵਾਲ ਤੱਕ ਵੀ ਬਰਦਾਸ਼ਤ ਨਹੀਂ ਹੋਏ ਹੈਗੇ। ਮੇਰੀ ਬੱਚੀ ਦੇ ਇੰਨੀ ਲੰਬੀ ਗੁੱਤ ਸੀ, ਜਦੋਂ ਅਸੀਂ ਹੁਣ ਆ ਕੇ ਮੇਰੀ ਬੇਟੀ ਅੱਗੇ ਨੂੰ ਕਰਨ ਲੱਗੀ, ਜਦੋਂ ਉਹਨੇ ਦੇਖਿਆ, ਕਹਿੰਦੀ ਮੰਮਾ ਮੇਰੇ ਕਿਸੇ ਨੇ ਵਾਲ ਕੱਟ ਤੇ। ਤੇ ਇੰਨੀ ਘਟੀਆ ਕਰਤੂਤ, ਉਹ ਵੀ ਇਹ ਜਗ੍ਹਾ ਤੇ ਆ ਕੇ ਇੰਨੀ ਜ਼ਿਆਦਾ ਘਟੀਆ ਕਰਤੂਤ ਕੀਤੀ ਆ, ਸਮਝ ਤੋਂ ਬਾਹਰ ਆ ਵੀ ਵਾਲ ਕੱਟ ਕੇ ਤੁਹਾਨੂੰ ਮਿਲਣਾ ਕੀ ਸੀਗਾ। ਐਡੇ ਲੋਕ ਬੇਸ਼ਰਮ ਹੋ ਚੁੱਕੇ ਨੇ।
ਆਪਣੀ ਕੁਰਬਾਨੀਆਂ ਦਿੱਤੀਆਂ ਨੇ ਛੋਟੇ ਸਾਹਿਬਜ਼ਾਦਿਆਂ ਨੇ, ਆਪਣੇ ਬ- ਬੱਚਿਆਂ ਤੱਕ ਬਾਬਾ ਜੀ ਨੇ ਆਪਣਿਆਂ ਨੂੰ, ਆਪਣੇ ਪਰਿਵਾਰ ਨੂੰ ਆਪਣੇ ਲਈ ਵਾਰਤਾ, ਪਰ ਇੱਥੇ ਲੋਕ ਆ ਕੇ ਆਹ ਚੀਜ਼ਾਂ ਕਰਦੇ ਨੇ। ਇੰਨੀ ਸ਼ਰਮਨਾਕ ਘਟਨਾ ਵਾਪਰੀ ਆ ਨਾ, ਅਸੀਂ ਸੋਚਿਆ ਵੀ ਨਹੀਂ ਸੀਗਾ ਕਦੇ ਵੀ ਆਹ ਵੀ ਕੁਝ ਹੋਊਗਾ। ਅੱਜ ਇੰਨਾ ਮਨ ਦੁਖੀ ਹੋਇਆ ਵੀ ਵਾਲ ਵੀ ਕੱਟ ਤੇ ਮੇਰੀ ਬੱਚੀ ਦੇ ਵਾਲ ਤੱਕ ਨਹੀਂ ਛੱਡੇ ਹੈਗੇ। ਚਲੋ ਜੀ, ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਦਿੰਨੇ ਆ।
ਉਹ ਕਹਿੰਦੇ ਅਸੀਂ ਵੇਟ ਵੇਟ। ਮੇਰਾ ਸਿਰ ਦੁਖਣ ਲੱਗ ਗਿਆ, ਸੌਣ ਲੱਗੇ ਮੈਨੂੰ ਸਿਰ ਸੌਣ। ਚਲੋ ਮੰਮਾ, ਨਾਨੀ ਉਹਨਾਂ ਕੋਲ ਚੱਲੀਏ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs ਤੋਂ ਫੇਰ ਤੋਂ ਇੱਕ ਵਾਰ। ਹਾਂਜੀ, ਆਪਾਂ ਜਿਹੜਾ ਵਲੌਗ ਆ ਆਪਾਂ ਅ, ਸ਼ਨੀਵਾਰ ਨੂੰ ਸ਼ੂਟ ਕੀਤਾ ਸੀਗਾ ਤੇ ਸ਼ਨੀਵਾਰ ਤੋਂ ਬਾਅਦ ਜਿਹੜਾ ਵਲੌਗ ਸ਼ੂਟ ਕਰਨ ਨੂੰ ਕੋਈ ਆਪਣਾ ਦਿਲ ਨਹੀਂ ਕੀਤਾ ਹੈਗਾ, ਕੋਈ ਵਲੌਗ ਨਹੀਂ ਬਣਾਇਆ ਹੈਗਾ। ਤੇ ਕੱਲ ਸੀਗਾ ਸੰਡੇ, ਕੱਲ ਆਪਾਂ ਆਪਣੇ ਘਰ ਆ ਚੁੱਕੇ ਆ। ਅਸੀਂ ਸ਼ੁ- ਸ਼ੁੱਕਰਵਾਰ ਨੂੰ ਗਏ ਸੀਗੇ ਤੇ ਦੂਜੇ ਦਿਨ ਸ਼ਨੀਵਾਰ ਨੂੰ ਤੁਹਾਨੂੰ ਪਤਾ ਸੀ ਫਤਿਹਗੜ੍ਹ ਸਭਾ ਤੇ ਮੱਥਾ ਟੇਕਣ ਗਏ ਸੀਗੇ, ਨਮਸਤਕ ਹੋਣ ਗਏ ਸੀਗੇ ਆਪਣੇ ਹਨਾ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ। ਤੇ ਤੁਸੀਂ ਪਿਛਲੇ ਵਲੌਗ 'ਚ ਦੇਖ ਚੁੱਕੇ ਹੋ ਵੀ ਸਹਿਜ ਨਾਲ ਕੀ ਹਾਦਸਾ ਹੋ ਚੁੱਕਿਆ ਹਨਾ ਕੇਸਾਂ ਨਾਲ, ਤੇ ਬਹੁਤ ਅਹ, ਬੁਰਾ ਲੱਗਿਆ ਹਨਾ। ਅਹ, ਚਲੋ ਅਹ, ਜੇ ਕੋਈ ਇਹ ਵੀ ਸੋਚਦਾ ਵੀ ਹਾਂ ਕੇਸ ਕੱਟੇ ਆ ਹਨਾ, ਕਿਸੇ ਦੇ ਮਨ ਚ ਆਊਗਾ, ਚਲੋ ਕੇਸ ਤਾਂ ਮੇਰੀ ਬੇਟੀ ਦੇ ਵੱਧ ਜਾਣਗੇ। ਦੁੱਖ ਸਾ- ਸਭ ਤੋਂ ਵੱਧ ਜਿਹੜਾ ਦੁੱਖ ਇਸ ਗੱਲ ਦਾ ਲੱਗਿਆ ਸੀਗਾ ਵੀ ਛੋਟੇ ਛੋਟੇ ਬੱਚਿਆਂ ਨੇ ਆਪਣੀ ਈਨ ਨਹੀਂ ਸੀ ਮੰਨੀ ਹਨਾ, ਉਹਨਾਂ ਨੂੰ ਕਿੰਨੇ ਲਾਲਚ ਦਿੱਤੇ ਗਏ ਸੀਗੇ, ਉਹਨਾਂ ਨੂੰ ਕੇਸ ਕਟਵਾਉਣ ਲਈ ਕਿਹਾ ਗਿਆ ਸੀਗਾ ਹਨਾ। ਆਪਣੇ ਗੁਰੂਆਂ ਨੇ ਅ, ਧੜ ਤੋਂ ਆਪਣਾ ਸੀਸ ਅਲੱਗ ਕਰਵਾਤਾ ਕੇਸਾਂ ਕਰਕੇ ਹਨਾ। ਤੇ ਉਹ ਜਗ੍ਹਾ ਪਵਿੱਤਰ ਜਗ੍ਹਾ ਤੇ ਜਾ ਕੇ ਲੋਕ ਇਦਾਂ ਦੇ ਕੰਮ ਕਰਦੇ ਨੇ, ਬਹੁਤ ਦੁੱਖ ਵਾਲੀ ਗੱਲ ਆ ਹਨਾ। ਵੀ ਅ, ਤੁਸੀਂ ਚੋਰੀਆਂ ਕਰਦੇ ਆ, ਤੁਸੀਂ ਪਰਸ ਕੱਟਦੇ ਆ, ਜੇਬ ਕਤਰੇ ਹੋ ਤੁਸੀਂ ਹਨਾ, ਲੋਕਾਂ ਦੇ ਫੋਨ ਕੱਢਦੇ ਆ, ਬਾਈਕਾਂ ਚੋਰੀ ਕਰਦੇ ਆ, ਗੱਡੀਆਂ ਚੋਰੀ ਕਰਦੇ ਆ, ਬਹੁਤ ਚੋਰੀਆਂ ਹੁੰਦੀਆਂ ਨੇ ਹਨਾ। ਬਟ ਜਿਹੜਾ ਇਹ ਹਾਦਸਾ ਇਸ ਸਹਿਜ ਦੇ ਨਾਲ ਹੋਇਆ, ਮੈਂ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਦੇਖਿਆ। ਇੰਨੇ ਸਾਲ ਹੋ ਗਏ ਮੈਨੂੰ ਜਾਂਦੀ ਨੂੰ ਫਤਿਹਗੜ੍ਹ ਸਾਹਿਬ, ਪਰ ਇਹ ਵਾਲੀ ਚੀਜ਼ ਮੈਂ ਕਦੇ ਨਹੀਂ ਸੀ ਦੇਖੀ ਹੈਗੀ। ਇਹ ਵੀ ਨਹੀਂ ਪਤਾ ਵੀ ਸਾ- ਅਸੀਂ ਇਹ ਨਹੀਂ ਕਹਿ ਸਕਦੇ ਵੀ ਇਕੱਲੀ ਸਹਿਜ ਨਾਲ ਹੋਇਆ ਹਨਾ, ਕਿਉਂਕਿ ਅਸੀਂ ਸੋਸ਼ਲ ਮੀਡੀਆ ਤੇ ਆ ਤਾਂ ਕਰਕੇ ਸਾਡਾ ਪਤਾ ਲੱਗ ਲੱਗ ਜੂਗਾ ਸਭ ਨੂੰ ਵੀ ਸਾਡੇ ਨਾਲ ਇਹ ਹਾਦਸਾ ਹੋਇਆ ਹਨਾ। ਪਤਾ ਨਹੀਂ ਹੋਰ ਕਿੰਨਿਆਂ ਕੁ ਨਾਲ ਹੋਇਆ ਹੋਵੇ ਇਹ ਚੀਜ਼, ਸਾਨੂੰ ਨਹੀਂ ਪਤਾ ਹੈਗਾ ਵੀ ਕਿੰਨਿਆਂ ਕੁ ਨਾਲ ਇਹ ਚੀਜ਼ ਹੋਈ ਹੋਵੇ।
ਉਹ ਤਾਂ ਕੁਦਰਤੀ ਸਹਿਜ ਨੂੰ ਆਦਤ ਆ, ਸਹਿਜ ਪਿੱਛੇ ਤੋਂ ਨਾ ਆਪਣੀ ਗੁੱਤ ਫੜ ਫੜ ਕੇ ਦੇਖੀ ਜਾਂਦੀ ਆ ਤੇ ਨਾ ਪਿੱਛੇ ਤੋਂ ਫੜ ਕੇ ਮੂਹਰੇ ਨੂੰ ਕਰੀ ਨਾ, ਇਹ ਕਹਿੰਦੀ ਮੰਮਾ ਮੇਰੇ ਵਾਲ ਕੱਟਤੇ ਕਿਸੇ ਨੇ, ਹਨਾ। ਤੇ ਉਸ ਟਾਈਮ ਤਾਂ ਮਨ ਇੰਨਾ ਦੁਖੀ ਹੋਇਆ ਵੀ ਗੁਰਦੁਆਰਾ ਸਾਹਿਬ 'ਚ ਦਰਸ਼ਨ ਕਰਨ ਜਾਣਾ ਸੀਗਾ ਤੇ ਮਨ ਉੱਥੇ ਇੰਨਾ ਟੁੱਟ ਗਿਆ ਬਹੁਤ ਜ਼ਿਆਦਾ। ਜਾਉਂਗੇ ਗੁਰਦੁਆਰਾ ਸਾਹਿਬ 'ਚ ਜਾਉਂਗੇ, ਹੁਣ ਇਹ ਨਹੀਂ ਪਤਾ ਹੈਗਾ ਵੀ ਕੋਈ ਤੀਵੀਂ ਸੀ ਜਾਂ ਕੋਈ ਬੰਦਾ ਸੀਗਾ ਜਾਂ ਕੋਈ ਬੱਚਾ ਸੀ, ਕਿਹਦੀ ਸ਼ਰਾਰਤ ਆ, ਆਪਾਂ ਨੂੰ ਕੁਝ ਨਹੀਂ ਪਤਾ ਹੈਗਾ। ਕੀ ਪਤਾ ਇਦਾਂ ਦੇ ਲੋਕ ਹੋਣ ਵੀ ਬੱਚਿਆਂ ਦੇ ਮਨਾਂ 'ਚ ਡਰ ਪਾਉਂਦੇ ਹੋਣ ਵੀ ਸਿੱਖੀ ਨਾਲ ਟੁੱਟਣ, ਹਨਾ। ਆਪਾਂ ਨੂੰ ਜਦੋਂ ਕੁਝ ਪਤਾ ਹੀ ਨਹੀਂ, ਇਹ ਚੀਜ਼ ਬਾਰੇ ਪਤਾ ਹੀ ਨਹੀਂ ਲੱਗਿਆ ਹੈਗਾ ਵੀ ਕਦੋਂ ਕੱਟੇ ਗਏ ਨੇ। ਜੋਤੀ ਸਰੂਪ ਤੋਂ ਇੰਨਾ ਪਤਾ ਵੀ ਜੋਤੀ ਸਰੂਪ ਤੋਂ ਆਪਾਂ ਇੱਧਰਲੇ ਗੁਰਦੁਆਰਾ ਸਾਹਿਬ ਆ ਰਹੇ ਸੀਗੇ, ਉਦੋਂ ਕੱਟੇ ਗਏ ਨੇ। ਉਹ ਆ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਕੇ ਸਾਨੂੰ ਪਤਾ ਲੱਗਿਆ ਵੀ ਉੱਥੇ ਵਾਲ ਕੱਟੇ ਗਏ ਸਹਿਜ ਦੇ। ਇਹ ਨਹੀਂ ਪਤਾ ਲੱਗਿਆ ਵੀ ਉਹ ਜਗ੍ਹਾ ਦੇ ਵਿੱਚੋਂ ਕਿੱਥੇ ਕੱਟੇ ਗਏ ਨੇ, ਹਨਾ। ਇੰਨਾ ਮਨ ਨੂੰ ਦੁੱਖ ਲੱਗਿਆ, ਇੰਨਾ ਮਨ ਨੂੰ ਦੁੱਖ ਲੱਗਿਆ ਵੀ ਹਨਾ ਉਹ ਉਹ ਦਿਨ ਕਿਹੜਾ ਸੀਗਾ, ਹਨਾ, ਉਹ ਉਹ ਪਵਿੱਤਰ ਧਰਤੀ ਦੇ ਉੱਤੇ ਉਹ ਦਿਨ ਕਿਹੜਾ ਸੀਗਾ, ਹਨਾ। ਛੋਟੇ ਸਾਹਿਬਜ਼ਾਦੇ ਨੂੰ ਨੀਹਾਂ 'ਚ ਚਿਣਿਆ ਗਿਆ ਸੀ, ਦਾਦੀ ਮਾਂ ਨੇ ਆਪਣਾ ਸਰੀਰ ਛੱਡਿਆ ਸੀਗਾ। ਇੰਨਾ ਦੁੱਖ ਲੱਗਿਆ ਵੀ ਉਸ ਜਗ੍ਹਾ ਤੇ ਉਹ ਦਿਨ ਦੇ ਤਾਂ ਵਿਚਾਰ ਕਰ ਲੈਂਦੇ। ਮੈਨੂੰ ਕੋਈ ਇਹ ਨਹੀਂ ਵੀ ਮੇਰੀ ਬੇਟੀ ਦੇ ਵਾਲ ਕੱਟ ਕੇ ਕੋਈ ਕੁਛ ਕਰ ਦੂਗਾ ਜਾਂ ਕੁਛ ਵੀ ਆ, ਚਲੋ ਉਹ ਤਾਂ ਵਾਹਿਗੁਰੂ ਦੇਖਦਾ, ਮੈਂ ਇਹ ਚੀਜ਼ ਤੇ ਵਹਿਮਾਂ ਭਰਮਾਂ 'ਚ ਨਹੀਂ ਪੈਂਦੀ ਹੈਗੀ, ਹਨਾ। ਪਰ ਮੈਨੂੰ ਦੁੱਖ ਮੇਨ ਇਹ ਲੱਗਿਆ ਵੀ ਉਹ ਜਗ੍ਹਾ, ਉਹ ਦਿਨ ਤਾਂ ਦੇਖ ਲੈਂਦੇ, ਉਹ ਦਿਨ ਤਾਂ ਵਿਚਾਰ ਲੈਂਦੇ, ਹਨਾ। ਤੇ ਮੈਂ ਬਾਕੀ ਸਾਰੀਆਂ ਭੈਣਾਂ ਬੀਬੀਆਂ ਨੂੰ ਇਹੀ ਅਰਦਾਸ ਕਰੂੰਗੀ ਵੀ ਜਿਨ੍ਹਾਂ ਨੇ ਵੀ ਫਤਿਹਗੜ੍ਹ ਸਾਹਿਬ ਜਾਣਾ, ਦੇਖੋ ਕਿ ਇਹ ਡਰ ਨਾ ਮੰਨਿਓ ਆਪਣੇ ਮਨ ਦੇ ਵਿੱਚ। ਹੁਣ ਸਹਿਜ ਨੂੰ ਵੀ ਮੈਂ ਕਿਹਾ, ਮੈਂ ਕਿਹਾ ਸਹਿਜ ਆਏ ਨਾ ਸੋਚੀ ਵੀ ਆਪਾਂ ਜਾਣਾ ਨਹੀਂ, ਉੱਥੇ ਵਾਲ ਕੱਟ ਹੋ ਜਾਂਦੇ ਨੇ, ਹਨਾ। ਡਰਨਾ ਨਹੀਂ ਹੈਗਾ, ਅਸੀਂ ਆਪਣੇ ਗੁਰੂਆਂ ਦੀ ਧਰਤੀ ਤੇ ਜਾਣਾ ਏ, ਬਸ ਆਪਣਾ ਆਪਣੀ ਸੇਫਟੀ ਪੂਰੀ ਕਰਕੇ ਜਾਇਓ, ਆਪਣੀਆਂ ਗੁੱਤਾਂ ਕੋਟਾਂ ਦੇ ਵਿੱਚ ਕਰਕੇ ਅੰਦਰਲੀ ਸਾਈਡ ਜਾਇਓ, ਜੂੜੇ ਕਰਕੇ ਜਾਇਓ, ਜਾਂ ਜਿਵੇਂ ਵੀ ਆਪਣੀ ਹੈ ਨਾ ਸੇਫਟੀ ਰੱਖਿਓ, ਕਿਉਂਕਿ ਲੋਕਾਂ ਦੇ ਦਿਲਾਂ 'ਚ ਇੰਨੀ ਕੁ ਬੇਈਮਾਨੀ ਵੱਧ ਚੁੱਕੀ ਆ ਵੀ ਪਤਾ ਨਹੀਂ ਕੀ ਚੱਕਰ ਆ। ਬਾਕੀ ਤੁਹਾਨੂੰ ਮੇਰੇ ਭੈਣ ਭਾਈ ਜਿਹੜੇ ਜੁੜੇ ਹੋਏ ਨੇ, ਜਿਹੜੇ ਸ਼ੁਰੂ ਤੋਂ ਮੇਰੇ ਜੁੜੇ ਹੋਏ ਆ, ਸਾਰਿਆਂ ਨੂੰ ਪਤਾ ਸਹਿਜ ਦੇ ਵਾਲ ਵੀ ਰੱਖੇ ਹੋਏ ਸੀਗੇ, ਕਿੱਡੇ ਕਿੱਡੇ ਵਾਲ ਸੀਗੇ, ਹਨਾ। ਤੇ ਇੰਨਾ ਸ਼ੁਕਰ ਕਰੋ ਵੀ ਸਿਰੇ ਤੋਂ ਨਾ ਕੱਟਤੀ ਜਾਂ ਅੱਧੀ ਨਾ ਕੱਟਤੀ, ਨੀਚੇ ਤੋਂ ਇੰਨੇ ਵਾਲ ਕੱਟਤੇ ਉਹਦੇ। ਇੰਨਾ ਦੁੱਖ ਲੱਗਿਆ, ਇੰਨਾ ਦੁੱਖ ਲੱਗਿਆ ਵੀ ਸਾਡੇ ਇਹ ਧਰਤੀ ਤੇ ਆ ਕੁਝ ਹੋ ਰਿਹਾ, ਹਨਾ। ਇੰਟਰਵਿਊ ਵੀ ਹੋਈ ਆ, ਹੁਣ ਸਾਨੂੰ ਨਹੀਂ ਪਤਾ ਵੀ ਉਹ ਪਾਉਣਗੇ ਜਾਂ ਨਹੀਂ ਪਾਉਣਗੇ। ਜਿਹੜਾ ਮੱਕੜ ਦਾ ਚੈਨਲ ਆ, ਮੱਕੜ ਸਾਹਿਬ ਦਾ ਚੈਨਲ ਆ ਆਪਣੇ ਹੈ S M T V ਤੇ ਇੰਟਰਵਿਊ ਵੀ ਹੋਈ ਆ ਤੇ ਉੱਥੇ ਸਾਡੇ ਨਾਲ ਵੀਰੇ ਜੁੜ ਗਏ ਸੀਗੇ ਆਪਣੇ, ਨਿਹੰਗ ਸਿੰਘ ਵੀਰ ਵੀ ਆਪਣੇ ਨਾਲ ਜੁੜ ਗਏ ਸੀਗੇ।
S M T V.
ਤੇ ਇੱਕ ਸੀਗਾ, ਇੱਕ ਬੋਲਿਆ ਸੀਗਾ, ਇੱਕ ਬੇਕਾਰ ਬੰਦਾ ਸੀਗਾ ਕੋਈ, ਕਹਿੰਦਾ ਇਹਦੇ ਕੱਲੀ ਦੇ ਕੱਟਣੇ ਸੀਗੇ। ਉਦੋਂ ਮੈਨੂੰ ਫਿਰ ਗੁੱਸਾ ਆਇਆ, ਫਿਰ ਮੈਂ ਉਦੋਂ ਬੋਲਿਆ, ਮੈਂ ਕਿਹਾ ਜਦੋਂ ਇੱਕ ਬੱਚੀ ਦਾ ਰੇਪ ਹੁੰਦਾ ਤਾਂ ਉੱਥੇ ਸਾਰੀਆਂ ਦਾ ਨਹੀਂ ਹੋ ਰਿਹਾ ਹੁੰਦਾ ਹੈਗਾ, ਤੇ ਆਪਾਂ ਨੂੰ ਆਪਾਂ ਨੂੰ ਨਹੀਂ ਪਤਾ ਹੈਗਾ ਵੀ ਇਹ ਕੱਲੀ ਦੇ ਕੱਟੇ ਗਏ ਆ ਜਾਂ ਹੋਰ ਵੀ ਕਿਸੇ ਦੇ ਉੱਥੇ ਕੱਟੇ ਗਏ ਆ। ਜਦ ਆਪਾਂ ਨੂੰ ਕੁਝ ਪਤਾ ਹੀ ਨਹੀਂ ਲੱਗਿਆ ਹੈਗਾ, ਜੇ ਪਤਾ ਲੱਗ ਜਾਂਦਾ, ਮੇਰਾ ਤਾਂ ਇਹੋ ਜਿਹਾ ਗੁੱਸਾ ਹੈ ਵੀ ਪਤਾ ਨਹੀਂ ਫਿਰ ਮੈਂ ਕੀ ਕਰ ਦਿੰਦੀ, ਹਨਾ। ਪਤਾ ਹੀ ਨਹੀਂ ਲੱਗਿਆ ਹੈਗਾ ਵੀ ਕਿਹਨੇ ਕੱਟਿਆ, ਕਿਹਨੇ ਇੰਨੀ ਘਟੀਆ ਕਰਤੂਤ ਕੀਤੀ ਆ। ਮੇਰੀ ਬੇਟੀ ਦੇ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਕੇਸ ਕੱਟੇ ਗਏ ਨੇ। ਬਹੁਤ ਬਹੁਤ ਮੰਦਭਾਗਾ।
ਮੰਦਭਾਗੀ ਘਟਨਾ ਕੀਤੀ ਗਈ ਆ। ਤੇ ਬਾਕੀ ਜੀ ਅਰਦਾਸ ਕਰਵਾਤੀ ਸੀਗੀ, ਜਿਹੜੇ ਆਪਣੇ ਸਿੰਘ ਵੀਰ ਸੀਗੇ ਆਪਣੇ ਨਾਲ, ਉਹਨਾਂ ਨੇ ਅਰਦਾਸ ਕੀਤੀ ਸਹਿਜ ਦੇ ਨਾਮ ਲੈ ਕੇ ਵੀ ਜਿਹਨੇ ਵੀ ਇਹ ਘਟੀਆ ਹਰਕਤ ਕੀਤੀ ਆ ਵੀ ਤੁਸੀਂ ਉਹ ਦੇਖਣਾ ਪ੍ਰਮਾਤਮਾ ਜੀ। ਮੈਂ ਵੀ ਉੱਥੇ ਅਰਦਾਸ ਕਰਕੇ ਆਈ ਆ ਵੀ ਵਾਹਿਗੁਰੂ ਜੀ ਤੁਸੀਂ ਹੀ ਦੇਖਣਾ ਹੈ, ਤੁਸੀਂ ਸਭ ਕੁਝ ਕਰ ਸਕਦੇ ਹੋ। ਇੱਕ ਵੀਰਾ ਸੀਗਾ ਹੋਰ, ਉਹ ਵੀਰੇ ਨੇ ਫਿਰ ਦੱਸਿਆ, ਕਹਿੰਦਾ ਸਾਡੇ ਪਿੰਡ ਵਿੱਚ ਭੈਣੇ ਇੱਦਾਂ ਇੱਦਾਂ ਇੱਕ ਕੋਈ ਕੋਈ ਵਾਲ ਕੱਟਦੇ ਸੀਗੇ ਤੇ ਉਹਨਾਂ ਵੀ ਮਤਲਬ ਬੱਚਿਆਂ ਦੇ ਵਾਲ ਕੱਟ ਦੇਣੇ, ਕਦੇ ਕਿਸੇ ਦੇ ਵਾਲ ਕੱਟ ਦੇਣੇ, ਕਹਿੰਦੇ ਉਹਨਾਂ ਦਾ ਵੰਸ਼ ਖਤਮ ਹੋ ਗਿਆ ਹਨਾ। ਸੋ ਵਾਹਿਗੁਰੂ ਅੱਗੇ ਅਰਦਾਸ ਕਰਕੇ ਆਇਆ ਵੀ ਵਾਹਿਗੁਰੂ ਜੀ ਤੁਸੀਂ ਹੋ ਆ, ਤੁਸੀਂ ਹੋ ਇਹ ਜਿਹੜੀ ਘਟਨਾ ਹੋਈ ਆ ਇਹਦੇ ਵਿੱਚ ਹੁਣ ਤੁਸੀਂ ਹੋ ਸਾਥ ਦੇਣਾ, ਤੁਸੀਂ ਹੋ ਇਨਸਾਫ ਦੇਣਾ ਹਨਾ। ਆਪ ਅਗਲਾ ਕੱਟ ਲਵੇ ਉਹ ਅਲੱਗ ਗੱਲ ਆ, ਘਰ ਬੈਠ ਕੇ ਕੱਟ ਲੈਂਦੇ ਅਲੱਗ ਗੱਲ ਆ, ਕਿਸੇ ਹੋਰ ਜਗ੍ਹਾ ਤੇ ਕੱਟ ਦਿੰਦੇ ਅਲੱਗ ਗੱਲ ਸੀਗੀ, ਪਰ ਉਹ ਫਤਿਹਗੜ੍ਹ ਸਾਹਿਬ ਦੀ ਧਰਤੀ ਸੀਗੀ ਹਨਾ। ਤੇ ਉੱਥੇ ਦਿਨ ਵੀ ਕਿਹੜਾ ਸੀਗਾ ਹਨਾ, ਤੁਸੀਂ ਤੇਰਾਂ ਪੋਹ, ਤੁਹਾਨੂੰ ਸਭ ਨੂੰ ਪਤਾ ਵੀ ਤੇਰਾਂ ਪੋਹ ਨੂੰ ਕੀ ਹੋਇਆ ਸੀਗਾ ਹਨਾ। ਤੇਰਾਂ ਪੋਹ ਨੂੰ ਕੱਟੇ ਗਏ ਨੇ ਵਾਲ ਮੇਰੀ ਬੇਟੀ ਦੇ ਤੇ ਬੜਾ ਦੁੱਖ ਲੱਗਿਆ। ਬਾਕੀ ਮੈਂ ਸਾਰੀਆਂ ਸੰਗਤਾਂ ਨੂੰ ਇਹ ਕਹੂੰਗੀ, ਜੇ ਕੋਈ ਇਹ ਚੀਜ਼ਾਂ ਆਪਣੇ ਗੁਰੂਆਂ ਨਾਲੋਂ ਤੋੜਨ ਲਈ ਵੀ ਕਰ ਰਹੇ ਨੇ, ਕੋਈ ਭੈਣ ਭਾਈ ਡਰੋ ਨਾ, ਜਾਓ ਤੁਸੀਂ ਹਨਾ, ਆਪਣਾ ਮੱਥੇ ਟੇਕ ਕੇ ਆਓ, ਆਪਣੇ ਦਰਸ਼ਨ ਕਰਕੇ ਆਓ, ਆਪਣੇ ਜਿੰਨਾ ਤੁਸੀਂ ਆਪਣਾ ਤੁਹਾਡੇ ਦਿਲ ਦੇ ਵਿੱਚ ਹੈਗਾ ਵੀ ਅਸੀਂ ਜਾਣਾ ਚਾਹੁੰਦੇ ਆ, ਤੁਸੀਂ ਜਾਓ ਹਨਾ। ਤੇ ਬਸ ਇੱਕ ਇਹੀ ਆ ਵੀ ਆਪਣਾ ਸਿਰ ਆ ਜਿਹੜਾ ਗੁੱਤ ਆ ਜਿਹੜੀ ਆਪਣੀ ਸੇਫ ਰੱਖ ਕੇ ਜਾਇਓ, ਕਿਉਂਕਿ ਕਿਸੇ ਦੇ ਬੇਈਮਾਨ ਦੇ ਦਿਲ ਦਾ ਨਹੀਂ ਪਤਾ ਆਪਾਂ ਨੂੰ ਵੀ ਕੌਣ ਕਿਹਦੇ ਦਿਲ 'ਚ ਬੇਈਮਾਨੀਆਂ ਨੇ। ਆਪਣੇ ਗੁੱਤ ਕਰਕੇ ਜਾਂ ਜੂੜੇ ਕਰਕੇ ਜ਼ਰੂਰ ਪਹੁੰਚਿਓ ਤੇ ਡਰਨ ਦੀ ਲੋੜ ਨਹੀਂ ਹੈਗੀ। ਸਾਰੇ ਜਾਣੇ ਆਪਣੇ ਦਰਸ਼ਨ ਕਰੋ। ਆਪਾਂ ਆਪਣੇ ਗੁਰੂਆਂ ਨਾਲ ਜੁੜਨਾ ਹੈ, ਟੁੱਟਣਾ ਨਹੀਂ। ਤੋੜਨ ਲਈ ਤਾਂ ਦੁਨੀਆ ਦਾ ਬਹੁਤ ਜ਼ੋਰ ਲੱਗਿਆ ਹੋਇਆ ਹੈ। ਇਹ ਵੀ ਮੈਨੂੰ ਤਾਂ ਇਹੀ ਲੱਗਦਾ ਵੀ ਜਿਹੜੀ ਇਹ ਹਰਕਤ ਕੀਤੀ ਗਈ ਆ, ਸ਼ਾਇਦ ਬੱਚਿਆਂ ਦੇ ਮਨਾਂ ਦੇ ਵਿੱਚ ਡਰ ਪਾਇਆ ਜਾਂਦਾ ਹੋਵੇ ਵੀ ਬੱਚਿਆਂ ਨੂੰ ਇਹ ਡਰ ਹੋ ਜਾਵੇ ਵੀ ਸਾਡੇ ਉੱਥੇ ਗੁੱਤਾਂ ਕੱਟੀਆਂ ਜਾਂਦੀਆਂ ਨੇ, ਬਾਲ ਕੱਟੇ ਜਾਂਦੇ ਨੇ, ਵੀ ਅਸੀਂ ਨਹੀਂ ਫਤਿਹਗੜ੍ਹ ਸਾਹਿਬ ਜਾਣਾ। ਬਾਕੀ ਪਤਾ ਨਹੀਂ, ਕਿਸੇ ਤੋਂ ਐਡੀ ਲੰਬੀ ਗੁੱਤ ਕਿਸੇ ਤੋਂ ਦੇਖੀ ਨਹੀਂ ਗਈ, ਰੱਬ ਜਾਣਦਾ, ਬਾਕੀ ਵਾਹਿਗੁਰੂ ਨੂੰ ਸਾਰਾ ਕੁਝ ਪਤਾ ਵੀ ਇਹ ਕੀ ਘਟਨਾ ਹੋਈ ਆ, ਕੀ ਨਹੀਂ ਹੋਈ ਹੈਗੀ। ਬਟ ਬਹੁਤ ਮਾੜੀ ਘਟਨਾ ਸੀਗੀ ਜਿਹੜੀ ਵੀ ਹੋਈ ਆ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਬਾਕੀ ਬਸ ਜੀ ਸਾਰਿਆਂ ਨੂੰ ਹੁਣ ਇਹੀ ਅਰਦਾਸ ਕਰੂੰਗੀ, ਆਪਣਾ ਧਿਆਨ ਰੱਖ ਕੇ ਜਾਇਓ। ਤੇ ਚਲੋ ਜੀ ਅੱਜ ਦੇ ਵਲੌਗ the and ਕਰਦੇ ਹਾਂ, ਕਿਉਂਕਿ ਸਾਤੋਂ ਕੋਈ ਵਲੌਗ ਨਹੀਂ ਬਣਿਆ। ਅਸੀਂ ਆਪਣੇ ਘਰ ਆ ਚੁੱਕੇ ਹਾਂ। ਕੱਲ ਐਤਵਾਰ ਨੂੰ ਅਸੀਂ ਆਪਣੇ ਘਰ ਆ ਚੁੱਕੇ ਹਾਂ। ਸ਼ੁੱਕਰਵਾਰ ਨੂੰ ਮੈਂ ਆਪਣੇ ਪੇਕੇ ਗਈ ਸੀਗੀ ਤੇ ਸ਼ਨੀਵਾਰ ਨੂੰ ਆਪਾਂ ਫਤਿਹਗੜ੍ਹ ਸਾਹਿਬ ਗਏ ਸੀਗੇ। ਤੇ ਬਾਕੀ ਜੇ ਤੁਸੀਂ ਇਹ ਵੀਡੀਓ ਦੇਖੋ, ਮੈਂ ਨਹੀਂ ਕਹਿ ਰਹੀ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਵੀ ਮੈਨੂੰ ਹਨਾ ਉਹ ਕਰੋ, ਪਲੀਜ਼ ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹੋਰਾਂ ਤੱਕ, ਭੈਣ ਭਾਈਆਂ ਤੱਕ ਵੀ ਪਹੁੰਚ ਸਕੇ ਵੀ ਗੰਦੇ ਲੋਕ ਉੱਥੇ ਇਦਾਂ ਦੇ ਵੀ ਪਹੁੰਚੇ ਹੁੰਦੇ ਨੇ, ਕਿਉਂਕਿ ਸਭ ਨੂੰ ਪਤਾ ਲੱਗ ਚੁੱਕਿਆ ਵੀ ਇਹ ਘਟਨਾ ਵੀ ਉੱਥੇ ਹੋ ਚੁੱਕੀ ਹੈ। ਚੋਰੀਆਂ ਦਾ ਤਾਂ ਸਭ ਨੂੰ ਪਤਾ ਵੀ ਚੋਰੀਆਂ ਹੁੰਦੀਆਂ ਨੇ, ਪਰ ਆ ਬਾਲਾਂ ਵਾਲੀ ਘਟਨਾ ਹੋਈ ਆ ਜਿਹੜੀ ਮੇਰੀ ਬੇਟੀ ਨਾਲ, ਮੈਂ ਤਾਂ ਪਹਿਲੀ ਵਾਰ ਦੇਖੀ ਆ ਤੇ ਪਹਿਲੀ ਵਾਰ ਇਹ ਹੋਈ ਆ, ਅੱਗੇ ਕਦੇ ਇਦਾਂ ਦਾ ਕੁਝ ਨਹੀਂ ਹੋਇਆ ਹੈਗਾ। ਤੇ ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਇਹ ਵੀਡੀਓ ਨੂੰ ਤੁਸੀਂ ਸ਼ੇਅਰ ਕਰਿਓ ਤੇ ਜਿਹੜਾ ਪਤਾ ਲੱਗ ਸਕੇ ਵੀ ਉੱਥੇ ਆਹ ਘਟਨਾ ਵੀ ਹੋ ਚੁੱਕੀ ਆ। ਅੱਗੇ ਤੋਂ ਜਿਹੜੇ ਲੋਕ ਆਪਣੀ ਸੇਫਟੀ ਆਪ ਕਰਕੇ ਜਾਣ, ਆਪਣੀ ਸੇਫਟੀ ਰੱਖਣ। ਚਲੋ ਜੀ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ।